ਲਓ ਦੋਸਤੋ, HF ਦੇ ਵਿੱਚ ਚੰਗਾ ਤਗੜਾ ਕੱਦ ਕਾਠ ਆ, ਪੂਰੀ ਗਾਂ ਦੀ ਬੇਲ ਤੇ ਚਮਕ ਵੇਖ ਸਕਦੇ ਹੋ ਤੁਸੀਂ ਪੂਰੀ। ਤੇ ਅਡਰ ਕੁਆਲਿਟੀ ਚੌਰਸ ਹੈ ਇਹਦੀ। ਡੱਕ ਲਿਓ ਵੀਰ ਜੀ, ਡੱਕ ਲਓ। ਚੌਰਸ ਅਡਰ ਕੁਆਲਿਟੀ ਹੈ ਤੇ ਬੈਕ ਸਾਈਡ ਤੋਂ ਤੇ ਬਹਿਣੀ ਵਾਲੇ ਪਾਸੇ ਥਣ ਵੇਖ ਸਕਦੇ ਹੋ, ਹਵਾਨਾ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ। ਲੈ ਜਾਓ। ਤੇ ਬੇਲ ਬੂਲ ਤੇ ਕੱਦ ਕਾਠ ਕਾਫੀ ਸੋਹਣਾ ਗਾਂ ਦਾ। ਤੇ ਕਰਦੇ ਹਾਂ ਵੀਰ ਨਾਲ ਗੱਲ, ਕਿੰਨਵਾਂ ਸੂਆ ਹੈ। ਤੇ ਵੀਰ ਜੀ, ਇਹ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਜੀ।
ਸੂਈ ਹੈ ਕਿ ਸੂਣ ਵਾਲੀ ਹੈ?
ਨਾ, ਸੂਣ ਵਾਲੇ 10 ਦਿਨ ਪਏ ਆ ਬਾਕੀ।
ਇਹਦੇ ਵੀ 10 ਦਿਨ ਪਏ।
ਹਾਂ।
ਆਟੇ ਵਾਲੇ ਵੇਖ ਸਕਦੇ ਹੋ ਦੋਸਤੋ, ਠੰਡੀ ਸੀਲ ਆ ਜਾਂਦੀ ਹੈ।
ਠੰਡੀ ਸੀ।
ਤੇ ਇਹਦਾ ਕੀ ਰਿਕਾਰਡ ਆ ਪਹਿਲੇ ਸੂਏ ਦਾ?
ਇਹ 18 19 ਕਿਲੋ ਦਾ ਦੁੱਧ ਹੈ।
ਐਰਕਾ 20 ਤੋਂ ਪਲੱਸ ਹੀ ਜਾਊਗੀ।
20 ਦੇ ਦੂੰਗਾ।
ਤੇ ਕੀ ਡਿਮਾਂਡ ਕਰਦੇ ਦੀ?
ਇਹਦਾ ਮੁੱਲ 70 65 ਦੀ ਦੇਣੀ ਹੈ।
ਠੀਕ, ਨੰਬਰ ਦੱਸ ਦਿਓ।
6239384196।
ਠੀਕ ਹੈ, ਤੋਰ ਲਓ ਜੀ। ਲਓ ਦੋਸਤੋ, HF ਦੇ ਵਿੱਚ ਗਾਂ ਹੈ, ਥੋੜੀ ਜਿਹੀ ਕ੍ਰਾਸ ਪੰਨ ਦੇ ਵਿੱਚ ਆ ਤੇ ਕਾਫੀ ਸ਼ਾਨਦਾਰ ਗਾਂ ਹੈ, ਚੰਗੀ ਬੇਲ, ਚੰਗੀ ਲੈਂਥ। ਤੇ ਡੱਕ ਲਈ ਵੀਰ, ਡੱਕ ਲਈ, ਡੱਕ ਲਈ। ਅਡਰ ਕੁਆਲਿਟੀ ਦੇਖੋ ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰ ਸਕਦੇ ਹੋ। ਕਾਫੀ ਸੋਹਣਾ ਮੁੱਠੀ ਵਾਲਾ ਥਣ ਵਿਰਲਾ ਵਾ। ਤੇ ਬਾਕੀ ਵੀਰ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵੇਂ ਸੂਏ ਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ, ਠੀਕ ਹੈ।
ਕਿੰਨਵਾਂ ਸੂਆ ਜੀ?
ਸੂਆ ਬਾਈ ਜੀ ਤੀਜਾ ਸੂਗੀ ਆ।
ਤੀਜਾ ਸੂਆ। ਕਿੰਨੇ ਦਿਨ ਬਾਕੀ ਹੈ?
ਹਜੇ 26 ਤਰੀਕ ਨੂੰ ਇਹ ਦਿਨ ਪੂਰੇ ਉੱਤੇ ਜਿਹੜੇ ਲਊਗੀ 8-9 ਦਿਨ ਉੱਤੇ ਲੈ ਜਾਊਗੀ।
8, ਯਾਨੀ ਕਿ 12 ਕੁ ਦਿਨ ਪਏ।
12 ਕੁ ਦਿਨ ਲਊ। ਹਾਂ, ਪੂਰੀ ਪੂਰੀ ਬਾਈ, 24 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
12 ਦਿਨਾਂ ਨੂੰ ਪੂਰੀ ਬਣ ਜੂ ਥੱਲੇ। ਅੱਛਾ, ਐਰਕ ਯਾਨੀ ਕਿ 25 ਤੋਂ ਪਲੱਸ ਚੱਲਣ ਦੀ ਉਮੀਦ ਆ।
ਹਾਂਜੀ, ਵੀ ਆਪਾਂ 19 25 ਦਾ ਕਹਿ ਸਕਦੇ ਹਾਂ, ਸਿੱਧੀ ਗੱਲ ਆ।
25 ਕਹਿ ਸਕਦੇ ਆ ਜਿਹੜਾ ਚੋਇਆ ਹੈ, ਕਿਉਂ ਅਗਲੇ ਸਾਂਭ ਦੇ ਸਿਰ ਤੇ ਹੋਊਗਾ ਬਾਕੀ ਦਾ।
ਚੋਇਆ ਜਿਹੜਾ ਘਰੇ ਚੋਈ ਵੀ। ਹਾਂ ਹਾਂ ਹਾਂ।
ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਬਾਈ ਜੀ 90,000 ਰੁਪਏ ਡਿਮਾਂਡ
ਤੇ ਮਾਨਤਾਨ ਮੌਕੇ ਤੇ ਨੰਬਰ ਦੱਸ ਦਿਓ।
ਕਰਦੇ ਆਂ, ਪੂਰਾ ਕਰਦੇ ਆਂ। ਨੰਬਰ ਮੇਰਾ ਹੈਗਾ 63764 75301।
ਹਾਂਜੀ, ਠੀਕ ਠੀਕ। ਲਓ ਦੋਸਤੋ, ਮੰਡੀ ਦਾ ਨਗੀਨਾ, ਬਹੁਤ ਸ਼ਾਨਦਾਰ ਪਿਓਰ HF ਦੇ ਵਿੱਚ ਗਾਂ ਹੈ। ਕੱਦ ਕਾਠ 6 ਫੁੱਟ, 5.5 6 ਫੁੱਟ ਦੀ ਹਾਈਟ ਆ, ਦੇਖ ਸਕਦੇ ਤੁਸੀਂ। ਤੇ ਅਡਰ ਕੁਆਲਿਟੀ ਟਾਈਟ, ਅਡਰ ਕੁਆਲਿਟੀ ਦੀ ਮਾਲਕ ਆ, ਦੇਖ ਸਕਦੇ ਹੋ ਤੁਸੀਂ। ਡੱਕ ਲਿਓ ਜੀ। ਤੇ ਥਣ ਵੇਖੋ ਦੋਸਤੋ, ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਤੇ ਦੋ ਦੋ ਗਿੱਠ ਦੀ ਵਿਰਲ ਤੇ ਬਹੁਤ ਸ਼ਾਨਦਾਰ ਚਮਕ, ਬਹੁਤ ਸੋਹਣੀ ਗਾਂ, ਕਿਸੇ ਗੱਲੋਂ ਕੁੱਸੀ ਨਹੀਂ ਗੀ। ਤੇ ਬਾਕੀ ਕਰਦੇ ਆਂ ਬਾਈ ਨਾਲ ਗੱਲ, ਕਿੰਨਾ ਚਿਰ ਹੋ ਗਿਆ ਸੂਈ ਨੂੰ। ਤੇ ਬਹੁਤ ਸ਼ਾਨਦਾਰ ਗਾਂ ਵੇਖ ਸਕਦੇ ਤੁਸੀਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ?
ਪਹਿਲਾ ਸੂਆ ਜੀ।
ਪਹਿਲਾ ਸੂਆ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
5-6 ਦਿਨ ਹੋ ਗਏ ਜੀ।
ਬੋਲੇ ਚੱਲ ਰਹੀ ਹੈ।
ਹਾਂਜੀ।
ਕਿੰਨਾ ਬੋਲਾ ਜੀ?
22-23 ਲੀਟਰ ਬੋਲਾ ਜੀ।
ਐ ਮਿਣਵਾ ਘੰਟੇ ਆ, ਯਾਨੀ ਕਿ 30 ਤੋਂ ਪਲੱਸ ਚੱਲੂਗੀ।
ਮਿਨਮਾ ਜੀ, ਮਿਨਮਾ। ਪਲੱਸ ਚੱਲੂਗੀ, 35 36 ਲੀਟਰ ਦੁੱਧ ਦੇਊਗੀ ਬੱਚੀ।
ਇਹ ਨਸਲ ਦੀ ਕਿ ਜਾਤ ਦੀ ਆ, ਮੰਨ ਲਾ ਵੀ ਪਤਾ ਲੱਗਦਾ ਵੀ ਮੰਡੀ 'ਚ ਵੱਜੀ ਗਾਂ ਵਾਕੇ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਜੀ?
ਮੁੱਲ 140 ਕਰਦੇ ਜੀ।
140।
ਹਾਂਜੀ।
ਨੰਬਰ ਦੱਸ ਦਿਓ।
7629 ਜੀ 69077।
ਠੀਕ। ਦੋਸਤੋ, ਬਹੁਤ ਸੋਹਣੀ ਗਾਂ ਹੈ। ਮੈਂ ਨਾ ਵੀ ਬਾਡੀ ਸਟਰਕਚਰ ਵੇਖ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਗੁੰਦਿਆ ਹੁੰਦਾ ਨਾ ਗੁੰਦਿਆ, ਉਸ ਤਰ੍ਹਾਂ ਗੁੰਦੀ ਪਈ ਆ। ਤੇ ਆਹ ਉਲਟ ਬਹਿਣੀ ਵਾਲੇ ਪਾਸਿਓ ਦੋਸਤੋ ਥਣ ਵੇਖ ਸਕਦੇ ਜੋ, ਤੇ ਪਿੱਠ ਪੁੜਾ ਵੇਖ ਸਕਦੇ ਹੋ। ਮੱਝਾਂ ਵਾਂਗੂ ਕਿਸੇ ਨੇ ਚੰਗੀ ਸੋਹਣੀ ਰੀਝ ਲਾ ਕੇ ਵੀਰ ਨੇ ਸਾਂਭੀ ਆ। ਬਹੁਤ ਸ਼ਾਨਦਾਰ ਆ। ਤੁਹਾਨੂੰ ਤੋੜ ਕੇ ਵਿਖਾਉਣੇ ਆ। ਥੋੜਾ ਪਸ਼ੂ ਨਾ ਡਰਦਾ। ਹਾਂ, ਫਾਰਮ ਦੀ ਵੱਛੀ ਤਿਆਰ ਹੋਈ ਆ ਤੇ ਖੁੱਲੀ ਰਹੀ ਆ। ਇੱਥੇ ਆ ਥੋੜੀ ਜਿਹੀ ਡਰਦੀ ਤੇ ਤਾਂ ਕਰਕੇ ਤੇ ਮੈਂ ਤੁਹਾਨੂੰ ਤੋੜ ਕੇ ਤੁਹਾਨੂੰ ਥੋੜੀ ਵਿਖਾ ਦਈਏ। ਹਾਂ ਹਾਂ, ਕਰਮਾਂ ਵਾਲੀਏ, ਹਾਂ ਚੱਲ ਆਇਆ ਨੂੰ ਨਹੀਂ ਆਉਂਦੀ ਤੇ ਐਵੇਂ ਖਰਾਬ ਨਾ ਕਰੇ ਤੈਨੂੰ। ਹਾਂ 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 ਹਾਂ, ਲੈ ਆ ਨੂੰ ਚੱਲ। ਫਾਰਮ ਦੀ ਵੱਛੀ ਆ ਤੇ ਉਹ ਰੱਸਾ ਪਾਇਆ, ਡਰਦੀ ਥੋੜੀ ਜਿਹੀ, ਤੇ ਤਾਂ ਕਰਕੇ ਮਾੜੀ ਹਿੱਕੀ ਬਾਈ। ਚੱਲ ਕੋਈ ਨੀ। ਇਹ ਦੇਖ ਸਕਦੇ ਹੋ ਦੋਸਤੋ ਅਡਰ ਕੁਆਲਿਟੀ ਦੇ। ਹਾਂ, ਮੋੜ ਲਿਆਓ, ਲੈ ਆਓ ਇਹਨੂੰ। ਤੇ ਬਹੁਤ ਸ਼ਾਨਦਾਰ ਗਾਂ ਹੈ ਜੀ। ਮੈਂ ਨਾ ਵੀ ਜਿਹੜਾ ਵੀ ਖੜੂਗਾ, ਜਿਹਨੇ 2-3 ਗਾਵਾਂ ਸਾਂਭਣੀਆਂ, ਉਹਦੇ ਨਾਲੋਂ ਇੱਕੋ ਵੈੜ ਸਾਂਭਣੀ ਇਹ ਚੰਗੀ ਹੈ ਜੀ। ਤਾਂ ਕਰਕੇ ਸਹਿ ਸਹਿ ਨਾ ਕੋਈ ਨਹੀਂ ਆਏ ਨਹੀਂ। ਚਲੋ ਆ ਬਾਈ, ਤੂੰ ਗੱਲ ਕਰ ਲੈ ਮੇਰੇ ਨਾਲ।
ਹਾਂਜੀ।
ਉਹ ਆ ਫਾਰਮ ਦੀ ਵੱਛੀ ਪਲੀ, ਚਾਰ ਚੂਰ ਖਾ ਕੇ ਤੁਹਾਨੂੰ ਵੀ ਦੀਦੀ ਆ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਸ਼ਾਨਦਾਰ ਆ।
ਉਹ ਹੱਕ ਤੋਂ ਨਾ ਉਹਨੂੰ ਡੰਡੇ ਖੜ ਜਾ ਬਾਈ ਯਾਰ।
ਮਗਰੋਂ ਇੱਕ ਡੰਡੇ ਨਾਲ ਤੇ ਖੁੱਲਾ ਡੰਗਰ ਆ ਜਿਹੜਾ, ਉਹਨੂੰ ਰੱਸਾ ਪਵੇ ਤੇ ਤੁਹਾਨੂੰ ਪਤਾ ਫਿਰ ਉਹ ਫਿਰ ਥੋੜਾ ਜਿਹਾ ਕਰਦਾ ਹੀ ਆ, ਤੇ ਤਾਂ ਕਰਕੇ ਤੇ ਕੋਈ ਸ਼ੱਕ ਨਹੀਂ ਉਸ ਤਰ੍ਹਾਂ। ਉਲਟ ਬਹਿਣੀ ਵਾਲੇ ਪਾਸੋਂ ਫੇਰ ਵੇਖ ਸਕਦੇ ਤੁਸੀਂ ਥਣ ਦੋਸਤੋ। ਤੇ ਬਾਕੀ ਕਿੰਨੇ ਦਿਨ ਰਹਿੰਦੇ ਸੂਣ ਚ, ਵੀਰ ਉਹਨਾਂ ਨਾਲ ਕਰਦੇ ਆ ਗੱਲ ਤੇ ਕੀ ਰਿਕਾਰਡ ਆ ਜਾਂ ਕਿੱਦਾਂ।
ਗਾਂ ਬੰਨੀ ਜਾਂਦਾ, ਖੜ ਜਾ।
ਕਿੰਨਵਾਂ ਸੂਆ ਵੀਰ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਸੂਏ ਤੋਂ ਦਿੱਤਾ ਜੀ 28 29 ਕਿਲੋ।
28-29 ਕਿਲੋ। ਹੁਣ ਕਿੰਨੇ ਦਿਨ ਬਾਕੀ ਐ ਸੂਣ ਚ?
ਇੱਕ ਤਰੀਕ ਨੂੰ ਦਿਨ ਪੂਰੇ ਜਾਂਦੇ ਜੀ।
1 ਤਰੀਕ ਨੂੰ ਦਿਨ ਉਹ ਉੱਤੇ ਵੀ ਲੈ ਜਾਂਦੀ ਹੁੰਦੀ ਆ 4-5, ਪੂਰੀ ਬਣ ਜਾਂਦੀ ਫਿਰ ਗਿਣ ਕੇ ਥੱਲੇ।
ਹਾਂਜੀ। ਉੱਤੇ ਵੀ ਲੈ ਜਾਂਦੀਆਂ ਜੀ। ਹਾਂਜੀ, ਪੂਰੇ ਦਿਨ ਵੀ ਸੂ ਪੈਂਦੀਆਂ, ਫੁੱਲ ਬਣਦੀ ਹੈ ਜੀ।
ਤੇ ਕੀ ਡਿਮਾਂਡ ਕਰਦੇ ਜੋ ਇਹਦੀ?
ਬਹੁਤ ਡਿਮਾਂਡ 1.5 ਲੱਖ ਕਰਦੇ ਜੀ।
1.5 ਲੱਖ।
ਹਾਂਜੀ, ਫਾਰਮ ਦੀ ਵੈੜ ਮਾਨ ਤਾਨ ਮੌਕੇ ਤੇ ਹੋ ਜਾਊਗਾ ਜੀ।
ਮਾਨਤਾਨ ਨੰਬਰ ਦਾ।
98147 62123।
ਹਾਂਜੀ, ਲਓ ਦੋਸਤੋ, ਬਹੁਤ ਸ਼ਾਨਦਾਰ ਗਾਂ ਐਰਕਾ ਡੱਬ ਵਾਲੀ ਮੰਡੀ ਬਹੁਤ ਸ਼ਾਨਦਾਰ ਗਾਵਾਂ ਆਈਆਂ, ਪਰ ਗਾਂ ਵੀ ਬੜੀ ਸ਼ਾਨਦਾਰ, ਚੰਗਾ ਕੱਦ ਕਾਠ ਤੇ ਚੰਗੀ ਬੇਲ ਵੇਖ ਸਕਦੇ ਹੋ ਤੁਸੀਂ। ਤੇ ਆਰਡਰ ਕੁਆਲਿਟੀ ਦੋਸਤੋ ਦੱਸਣ ਦੀ ਲੋੜ ਨਹੀਂ, ਆਪੇ ਜੱਜ ਕਰ ਲਓ ਤੁਸੀਂ। ਲਾਇਆ ਬਾਈ ਲਾਇਆ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਹੈ। ਤੇ ਥਾਣਾ ਤੁਹਾਨੂੰ ਜਿਹੜੇ ਬਹਿਣੀ ਵਾਲੇ ਪਾਸਿਓਂ ਉਹ ਵਿਖਾ ਦਿੰਦੇ। ਆਹ ਥਣ ਵੇਖ ਸਕਦੇ ਹੋ ਦੋਸਤੋ, ਬਹਿਣੀ ਵਾਲੇ ਪਾਸਿਓਂ ਸਪੇਸ ਵੇਖ ਸਕਦੇ ਕਿੰਨੀ ਕਿੰਨੀ ਸਪੇਸ ਹੈ ਵਿੱਚ, ਮੁੱਠੀ ਵਾਲਾ ਥਣ ਤੇ ਬਹੁਤ ਸ਼ਾਨਦਾਰ ਤੇ ਬਾਡੀ ਸਟਰਕਚਰ ਬਹੁਤ ਤਗੜਾ ਹੈ, ਬਹੁਤ ਸ਼ਾਨਦਾਰ ਗਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਤੀਜੇ ਸੂਏ ਸੂਈ ਹੈ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਜੀ?
ਇਹ ਰਾਤ ਹੀ ਸੂਈ ਹੈ।
ਰਾਤ ਬੋਲਾ ਹੀ ਹੈ ਜਾਣੀ ਕਿ ਮਤਲਬ ਇਹ ਤਾਂ ਸਾਫ਼ ਵੀ ਨਹੀਂ ਕੀਤੀ ਨਹੀਂ।
ਹਾਂਜੀ। ਨਾ ਨਾ, ਸਾਫ ਨਹੀਂ।
ਠੀਕ। ਤੇ ਕਿੰਨਾ ਦੁੱਧ ਕੱਢਦੀ ਹੈ?
ਦੁੱਧ ਪਿਛਲੇ ਸੂਏ 32 33 ਲੀਟਰ ਕੱਢਿਆ।
32 ਦੀ। ਆਪਣੀ ਘਰ ਦੀ ਕਿ ਵਪਾਰ ਲਾਈਨ ਦਾ?
ਘਰ ਦੀ ਹੈ, ਘਰ ਦੀ।
ਘਰ ਦੀ ਜੀ।
ਹਾਂਜੀ।
ਠੀਕ। ਐਰਕਾ ਤਾਂ ਫਿਰ ਪਲੱਸ ਹੀ ਚੱਲੂਗੀ।
ਹਾਂਜੀ, ਵੇਖੋ ਅੱਗੇ ਸੇਵਾ।
ਤੇ ਕੀ ਡਿਮਾਂਡ ਕਰਦੇ ਹੋ?
1.20 ਮੰਗਦੇ।
ਅੱਛਾ, ਮੋਬਾਈਲ ਨੰਬਰ ਦੱਸ ਦਿਓ।
98963 58128।
ਠੀਕ।
ਕਿਹੜਾ?
ਲਓ ਦੋਸਤੋ, ਭਲੂਣ ਦੇ ਵਿੱਚ ਵੈੜ ਆ, ਸ਼ਾਹੀ ਆ, ਚੈੱਕ ਕਰੋ। ਆਰਡਰ ਕੁਆਲਿਟੀ ਵੇਖੋ ਤੁਸੀਂ, ਸ਼ਾਨਦਾਰ ਤੇ ਭਲੂਣ ਆ ਜੇ ਵੀਰਾਂ ਦਾ। ਲਾਇਓ ਵੀਰ ਲਾਇਓ। ਤੇ ਬਹੁਤ ਸ਼ਾਨਦਾਰ ਵੈੜ ਆ, ਚਮਕ ਵੇਖ ਸਕਦੇ ਹੋ ਤੁਸੀਂ, ਥਣ ਦੀ ਕੁਆਲਿਟੀ ਵੇਖ ਸਕਦੇ ਜੋ, ਤੇ ਆਰਡਰ ਕੁਆਲਿਟੀ ਬਹੁਤ ਵਧੀਆ, ਕਿਉਂ ਭਲੂਣ ਆ ਜੇ। ਤੇ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਦਿੰਨੇ ਆ, ਥਣ ਵੇਖ ਸਕਦੇ ਹੋ ਬਹਿਣੀ ਵਾਲੇ ਪਾਸਿਓਂ, ਠੰਡੀ ਸੀਲ ਆ, ਕੋਈ ਚੱਕਰ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ। ਠੰਡੀ ਸੀਲ ਆ ਜੀ।
ਜਮਾਂ ਬਾਈ।
ਤੇ ਕਿੰਨਾ ਚਿਰ ਬਾਕੀ ਹੈ ਜੀ ਇਹਦੇ?
ਬਸ ਲੈ ਜੂ 2-4 ਦਿਨ ਵੀਰੇ।
ਅਜੇ ਬਣ ਜੂ ਉਹਨੇ ਦਿਨ।
ਹਾਂ।
ਆ ਵੇਖ ਸਕਦੇ ਹੋ ਦੋਸਤੋ, ਠੰਡੀ ਸੀਲ ਆ, ਨਹੀਂ ਤੇ ਲੋਕੀ ਆ ਦਿੰਦੇ ਸ਼ਾਹੀ ਵਾਲ ਗਰਮ ਬੜੀਆਂ, ਤੇ ਠੰਡੀ ਸੀਲ। ਅੱਛਾ, 2-4 ਦਿਨ।
ਹਾਂਜੀ।
ਠੀਕ। ਤੇ ਕਿੰਨਾ ਕੁ ਦੁੱਧ ਦੇ ਦਿੰਦੀਆਂ?
ਦੁੱਧ ਦੇ ਦੂਗੀ ਵੀਰੇ 16 ਕਿਲੋ ਵੀਰੇ।
16 ਕਿਲੋ।
ਹਾਂਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਇਹਦਾ 40,000 ਰੁਪਏ ਵੀਰੇ।
40,000 ਰੁਪਈਆ।
ਹਾਂਜੀ।
ਤੇ ਮਾਨਤਾਨ
ਮਾਨ ਤਾਨ ਕਰ ਦਾਂਗੇ ਮੌਕੇ ਤੇ ਵੀਰੇ।
ਨੰਬਰ ਦੱਸ ਦਿਓ।
9780450232।
ਠੀਕ। ਲੋ ਆ ਵੀ ਨਗ ਵੀਰ ਹੋਣਾ ਕੋਲ ਹੀ ਆ, ਬਹੁਤ ਸ਼ਾਨਦਾਰ, ਚੰਗਾ ਸੋਹਣਾ ਕੱਦ ਕਾਠ ਆ ਤੇ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਲੈ ਲੈ ਲੈ, ਆਰਡਰ ਕੁਆਲਿਟੀ ਵੇਖ ਸਕਦੇ ਹੋ, ਕਾਫੀ ਸ਼ਾਨਦਾਰ ਟਾਈਟ ਆਰਡਰ ਕੁਆਲਿਟੀ ਹੈ। ਲੈ ਆਓ। ਗਾਂ ਦੀ ਚਮਕ ਵੀ ਸੋਹਣੀ ਆ, ਬਾਡੀ ਸਟਰਕਚਰ ਵੀ ਬਹੁਤ ਵਧੀਆ, ਲੈਂਥ ਵੀ ਬਹੁਤ ਸੋਹਣੀ ਆ। ਤੇ ਆਰਡਰ ਕੁਆਲਿਟੀ ਦੋਸਤੋ ਵੇਖ ਸਕਦੇ ਹੋ। ਤੇ ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖ ਲਓ, ਮੁੱਠੀ ਵਾਲਾ ਥਣ ਤੇ ਸਪੇਸ ਤੇ। ਕਿੰਨਵਾਂ ਸੂਆ ਵੀਰ ਜੀ ਇਹ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ ਹੈ?
ਇਹ ਵੀਰ ਜੀ ਪਰਸੋਂ ਸੂਈ ਆ ਜੀ।
ਪਰਸੋਂ ਬੌਲੇ ਚੱਲਣ ਦੇ।
ਹਾਂਜੀ। ਬੋਲਾ 20 ਕਿਲੋ ਬੋਲਾ ਜੀ ਥੱਲੇ।
ਕਿੰਨਾ ਬੌਲਾ ਹੈ? ਐ ਜਿਹੜਾ ਤਲਾ ਕੇ ਮੰਨ ਲਾ, ਭਾਵੇਂ ਅਗਲਾ ਦੋ ਟਾਈਮ ਚੋਲੇ।
ਹਾਂਜੀ ਹਾਂਜੀ, ਕੰਡੇ ਵਾਲਾ ਜੀ। ਹਾਂਜੀ, ਭਲਾ ਤਿੰਨ ਟਾਈਮ ਚੋਵੇ ਜੀ।
ਠੀਕ ਹੈ। ਕੀ ਡਿਮਾਂਡ ਕਰਦੇ ਇਹਦੀ?
ਇਹਦਾ ਲੱਖ ਰੁਪਈਆ ਵੀਰ ਜੀ।
ਤੇ ਮਾਨਤਾਨ ਮੌਕੇ ਤੇ ਨੰਬਰ ਦੱਸ ਦਿਓ।
ਮੌਕੇ ਤੇ ਹੋ ਜਾਊਗਾ ਜੀ ਵੀਰ। 9780450232 ਜੀ।
ਠੀਕ ਹੈ। ਲਓ ਦੋਸਤੋ, ਬਹੁਤ ਸ਼ਾਨਦਾਰ ਗਾਂ ਹੈ, ਤੇ ਕੱਦ ਕਾਠ ਬਹੁਤ ਤਗੜਾ, ਚੰਗੇ ਵੱਡੇ ਕੱਦ ਕਾਠ ਦੀ ਇਹ ਮਾਲਕ ਆ ਤੇ ਚਮਕ ਵੇਖ ਸਕਦੇ ਹੋ ਤੁਸੀਂ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ। ਡੱਕ ਲਈ ਬਾਈ ਇੱਕ ਮਿੰਟ ਮੜਾ, ਡੱਕੀ ਮੜਾ ਡੱਕੀ। ਅਡਰ ਕੁਆਲਿਟੀ ਚੈੱਕ ਕਰੋ ਪਹਿਲੋਂ, ਟਾਈਟ ਅਡਰ ਕੁਆਲਿਟੀ ਤੇ ਮੁੱਠੀ ਵਾਲਾ ਥਣ ਤੇ ਸਪੇਸ ਗਿੱਠ ਗਿੱਠ ਦੇ ਵੇਖ ਲਓ ਤੇ ਚਮਕ ਵੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਲੈ ਜਾਣ ਲੈ ਜਾਣ। ਤੇ ਨਿੱਕਾ ਜਿਹਾ ਸਿੰਗ ਆ ਬਸ, ਤੇ ਕ੍ਰੋਸ 'ਚ ਥੋੜੀ ਜਿਹੀ ਆਉਂਦੀ ਹੈ, ਬਾਕੀ ਤੁਹਾਨੂੰ ਜ਼ਿਆਦਾ ਜੱਜ ਹੋਊਗੀ, ਸਾਡਾ ਤਾਂ ਫਰਜ਼ ਆ ਤੁਹਾਨੂੰ ਡੰਗਰ ਵਿਖਾਉਣਾ। ਤੇ ਪਰ ਸ਼ਾਨਦਾਰ ਗਾਂ ਯਾਰ, ਦੋ ਸਾਂਭਣ ਨਾਲੋਂ ਇਹੋ ਜਿਹੀ ਇੱਕੋ ਸਾਂਭੀ ਹੋਵੇ ਤੇ ਮੈਂ ਨਾ ਵੀ ਚੰਗੀ ਆ। ਬਹੁਤ ਸ਼ਾਨਦਾਰ ਗਾਂ, ਕਿਸੇ ਗੱਲੋਂ ਕੁੱਸੀ ਨਹੀਂ। ਬਾਕੀ ਕਰਦੇ ਬਾਈ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ ਜੀ।
ਕਿੰਨਾ ਸੂਆ ਵੀਰ ਜੀ?
ਇਹ ਸੂਆ ਦੂਜਾ ਹੀ ਆ, 6 ਦੰਦ ਦਾ ਮੂੰਹੋਂ ਜੀ।
ਅੱਛਾ, ਸੂਆ ਦੂਜਾ ਤੇ ਮੂੰਹੋਂ ਛੇ ਦੰਦ ਆ ਕਿ?
6 ਦੰਦ ਦਾ। ਇਹ ਕੱਲ ਸੁਬਾਹ ਸੂਈ ਆ, ਮਗਰ ਬੱਚੀ ਆ, ਕਹਿੰਦਾ 8-9 ਕਿਲੋ ਬੌਲਾ ਕੱਲ ਕੱਢ ਕੇ ਪਾਈ ਵੀ ਆਪਣੀ ਗਾਂ।
ਅੱਛਾ, 8-9 ਕਿਲੋ ਕੱਢ ਕੇ ਲਿਆਂਦੀ ਹੈ ਜੀ।
ਕੱਢ ਕੇ ਪਾਈ ਵੀ ਆ ਜੀ, ਬੌਲਾ ਹੀ ਆ ਜੇ, ਖੀਰ ਸੀ ਪੀਲਾ ਹੀ ਆਉਂਦਾ ਗਾ।
ਤੇ ਕਿੰਨਾ ਦੁੱਧ ਮੰਨ ਲਾ ਵੀ ਇਹ ਪਹਿਲੇ ਸੂਏ ਨੇ ਦਿੱਤਾ
ਇਹਨੇ ਪਹਿਲਾਂ ਨੇ ਦੁੱਧ ਦਾ ਕਹਿਣ ਨੂੰ 32-33 ਕਿਲੋ ਕੁਹਾਲ ਗਈ, 26-27 ਕਿਲੋ ਦੁੱਧ ਦਿੱਤਾ ਗਾ।
ਵੀਰ? 26-27 ਕਿਲੋ ਆਂਦਾ ਵੀ ਕੁਛ ਨੀ ਗਾ, ਗਾਂ ਬੜੀ ਤਗੜੀ ਏ।
ਆਹੋ, ਗਾਂ ਵੱਡੀ ਬਹੁਤ ਆ ਜੀ, ਵੱਡੀ।
ਐਰਕਾ ਤਾਂ 30 ਤੋਂ ਪਲੱਸ ਚੱਲੂ ਵੀਰ।
ਹਾਂ, 30 ਤੋਂ ਪਲੱਸ ਆਪਾਂ 30 ਦੀ ਗਾਰੰਟੀ ਲੈ ਲਾਂਗੇ ਆਪਾਂ।
ਇਹ ਨਾ ਸੋਚਿਓ ਵੀ ਮੈਂ ਗਾਂ ਵੇਖ ਕੇ ਮੰਨ ਲਾ ਵੀ ਉਹਨਾਂ ਦੀ ਤਾਰੀਫ ਕਰਨੀ, ਪਰ ਗਾਂ ਵੀਡੀਓ ਭਾਵੇਂ ਤੁਹਾਨੂੰ ਨਿੱਕੀ ਲੱਗੇ, ਗਾਂ ਬਹੁਤ ਤਗੜੀ ਆ ਦੋਸਤੋ। ਤੇ ਐਰਕਾ ਮੰਨ ਲਾ ਵੀ 30 ਤੋਂ ਪਲੱਸ ਦੀ ਉਮੀਦ।
30 ਤੋਂ ਪਲੱਸ ਦਊਗੀ, ਆਪਾਂ 30 ਕਿਲੋ ਦੀ ਗਾਰੰਟੀ ਲੈ ਲਾਂਗੇ ਜੀ।
ਤੇ ਕੀ ਡਿਮਾਂਡ ਕਰਦੇ?
ਡਿਮਾਂਡ ਜੀ ਇਹਦੀ ਆਪਾਂ ਕਰਦੇ ਆਂ, ਕੋਈ ਬਾਹਲਾ ਨਹੀਂ ਕਰਦੇ, ਬਸ ਇਹ 80,000 ਰੁਪਏ ਦੇ ਦਾਂਗੇ ਜੀ ਆਪਾਂ।
80 ਹਾਂ ਨਾ।
ਹਾਂਜੀ ਹਾਂਜੀ।
ਨੰਬਰ ਦਾ।
81466 94120 ਜੀ।
ਲਓ ਦੋਸਤੋ, ਵੀਰ ਉਹਨਾਂ ਕੋਲ ਹੀ ਗਾਂ ਹੈ, ਥੋੜੀ ਕ੍ਰਾਸ ਪਰ ਸ਼ਾਨਦਾਰ ਗਾਂ ਹੈ ਵੀ, ਚਮਕ ਪੂਰੀ, ਕੱਦ ਕਾਠ ਫੁੱਲ, ਹਾਈਟ ਪਤਲੀ ਆ ਵੀ ਇਹ ਨਹੀਂ ਵੀ ਇਹ ਚੰਮ ਚੜਿਆ ਹੈ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਲਾਇਆ ਬਾਈ। ਤੇ ਥਣ ਵੇਖ ਸਕਦੇ ਹੋ ਬਹਿਣੀ ਵਾਲੇ ਪਾਸੇ, ਤੇ ਨਿੱਕਾ ਜਿਹਾ ਸਿੰਗ ਹੈ ਇਹਦੇ ਵੀ। ਇਹ ਵੀ ਥੋੜੀ ਕ੍ਰੋਸ ਚ ਆ ਜਾਂਦੀ। ਇਹ ਸੁੱਖ ਹੋ ਜਾਂਦਾ ਵੀ ਡੰਗਰ ਆ ਜਿਹੜਾ ਕ੍ਰੋਸ ਦੇ ਵਿੱਚ ਗਰਮੀ ਥੋੜੀ ਘੱਟ ਦੂਜਾ ਮਨਾਉਂਦਾ ਤਾਂ ਕਰਕੇ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ ਵੀ ਕਿੰਨਵਾਂ ਸੂਆ ਹੈ, ਕੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਚੜ੍ਹਦੀ ਕਲਾ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਸੂਈ ਹੈ ਜੀ, ਮੈਂ ਕਹਿਣ ਨੂੰ ਭਾਵੇਂ ਦੂਜਾ ਕਹਿ ਲਓ।
ਆ ਲੱਗਦੀ ਨਹੀਂ ਉਤਰਾ ਐ, ਚਮਕ ਪੂਰੀ ਆ ਫੁੱਲ।
ਹਾਂਜੀ ਹਾਂਜੀ, ਲੱਗਦੀ ਨਹੀਂ ਜੀ। ਹਾਂਜੀ ਹਾਂਜੀ, ਤੀਜਾ।
ਤੀਜਾ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਰਾਤ ਸੂਈ ਹੈ ਜੀ।
ਰਾਤ ਦੀ ਬੋਲੇ ਜੀ ਚੱਲ ਰਹੀ ਹੈ।
ਬੌਲੇ ਜੀ, ਜਮਾਂ ਬੌਲੇ ਜੀ, ਸਾਫ਼ ਕਰਕੇ ਪਾਈ ਹੈ।
ਕੀ ਉਮੀਦ ਆ ਦੁੱਧ ਦੀ ਇੱਥੋਂ?
ਦੁੱਧ 18-20 ਕਿਲੋ ਗਾਰੰਟੀ ਦਾ, ਮੈਂ ਵਰਗਾ ਦੁੱਧ ਦਊਗੀ।
18 20। ਇਹ ਕ੍ਰੋਸ ਚ ਆ ਜਾਂਦੀ ਨਾ, ਮੈਂ ਅੱਗੇ ਨਾ ਕ੍ਰੋਸ ਚ ਆ ਜਾਂਦੀ ਨਾ, ਗਰਮੀ ਗੁਰਮੀ ਵੀ ਨਹੀਂ ਮਨਾਉਂਦੀ।
ਹਾਂ, 6.5 ਫੈਂਟ ਦਾ ਦੁੱਧ ਹੋਊਗਾ ਇਹਦਾ। ਹਾਂਜੀ ਹਾਂਜੀ, ਕਰੋ ਨਾ ਗਰਮੀ ਨਾ ਠੰਡ।
ਅੱਛਾ ਵੀ
1.5 ਲੱਖ ਦੀ ਮੈਂ ਦਾ ਮੁਕਾਬਲਾ ਕਰੂਗੀ ਇਹ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਜੀ 85,000 ਰੁਪਏ ਕਰ ਦਾਂਗੇ।
ਮਾਨਤਾਨ ਮੌਕੇ ਤੇ। ਤੇ ਨੰਬਰ ਦਾ?
75 ਦੀ ਦੇ ਦਾਂਗੇ। ਯੈਸ ਔਰ ਨੋ।
ਠੀਕ, ਨੰਬਰ ਦੱਸ ਦਿਓ।
62807 79197।
ਹਾਂਜੀ, ਠੀਕ। ਲਓ ਵੀਰ ਉਹਨਾਂ ਕੋਲ ਵਹਿੜ ਆ, ਮੂੰਹ ਚਾਰ ਦੰਦ ਜੋ ਤੇ, ਪਰ
ਮੂੰਹ ਦੇਖੋ ਕਿੱਡਾ ਸੋਹਣਾ
ਮੈਂ ਤੁਹਾਨੂੰ ਕਹਣਾ ਬੋਦੀ ਵਾਲੀ ਗਾਂ ਹੈ ਵੇ, ਪਤਲੇ ਫੇਸ ਦੀ ਤੇ ਵੀ ਸ਼ੇਪ ਦੇ ਵਿੱਚ। ਡੱਕੀ ਇੱਕ ਮਿੰਟ, ਇੱਕ ਮਿੰਟ ਡੱਕੀ। ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ ਪਹਿਲੋਂ ਸਭ ਤੋਂ, ਤੇ ਥਣ ਗਾਂ ਨੂੰ ਲੱਗਾ ਵੀ ਛੱਡ ਹੀ ਗੱਲਾਂ ਤੋਂ, ਜਿਸ ਤਰ੍ਹਾਂ ਮੱਝ ਵਰਗਾ, ਮੱਝ ਵਰਗਾ ਥਣ ਆ, ਮੱਝ ਵਰਗਾ।
ਖੁੱਚਾਂ ਤੋਂ ਉੱਪਰ ਲੇਵਾ ਜਮਾ।
ਡੱਕੀ ਡੱਕੀ ਡੱਕ ਦਾ ਲੈ ਯਾਰ, ਮੈਂ ਥਾਂ ਤੁਹਾਨੂੰ ਵਿਖਾਉਣੇ ਆ।
ਚਾਰ ਦੰਦ ਬਸ ਬਸ ਬਸ।
ਲੈ ਮੂੰਹੋਂ ਚਾਰ ਦੰਦ ਦੋਸਤੋ, ਤੇ ਥਣ ਵੇਖੋ, ਗਾਂ ਮੂਰਤ ਵਰਗੀ ਗਾਂ ਬਾਈ ਦੀ, ਥਣ ਵੇਖ ਲਓ ਸਹੀ ਆ, ਤੇ ਮੂੰਹੋਂ ਚਾਰ ਦੰਦ ਜੋ। ਤੇ ਬਾਈ ਨੂੰ ਪੁੱਛਦਾ ਕਿੰਨੇ ਦਿਨ ਹੋ ਗਏ ਸੂਈ ਨੂੰ। ਬੋਦੀ ਵਾਲੀ ਗਾਂ ਹੈ ਤੇ ਥਣ ਬਹੁਤ ਕੁਆਲਿਟੀ ਦਾ ਲੱਗਾ ਤੇ ਟਾਈਟ ਆਰਡਰ ਦੀ ਆ। ਚੱਡਾ ਪਿੱਛੋਂ ਐ ਕਸਮਾਂ ਢਿੱਲੇ ਚੱਡੇ ਦੀ ਨਹੀਂ ਕੀ, ਵੇਖ ਸਕਦੇ ਹੋ ਤੁਸੀਂ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ?
ਸੂਈ ਨੂੰ ਹੋਏ ਜੀ 5-6 ਦਿਨ।
ਠੰਡੀ ਧੀਰੀ ਵੀ ਹੈਗੀ, ਹੱਥ ਲਾ ਕੇ ਵਿਖਾ ਦਿਓ।
ਜਮਾ ਠੰਡੀ ਧੀਰੀ ਹੈ ਜੀ।
ਐ ਠੰਡੀ ਧੀਰੀ ਹੈ, 5-6 ਦਿਨ ਯਾਨੀ ਕਿ ਬੋਲੇ ਤੋਂ ਬਾਹਰ ਆ ਗਈ। ਕਿੰਨਾ ਹੈ ਟਾਈਮ ਦੁੱਧ
17-18 ਕਿਲੋ ਬੋਲਾ ਜੀ।
ਐ ਟਾਈਮ?
ਹਾਂਜੀ।
ਠੀਕ। ਤੇ ਕੀ ਡਿਮਾਂਡ ਇਹਦੀ?
ਡਿਮਾਂਡ ਇਹਦੀ 85,000 ਦੀ ਹੈ।
ਮਾਨਤਾਨ ਮੌਕੇ ਤੇ।
ਕਰ ਦਾਂਗੇ।
ਠੀਕ, ਨੰਬਰ ਦੱਸ ਦਿਓ।
62807 79197।
ਹਾਂਜੀ, ਠੀਕ। ਲਓ ਦੋਸਤੋ, ਮੰਡੀ ਦਾ ਨਗੀਨਾ ਹੈ, ਬਹੁਤ ਸ਼ਾਨਦਾਰ ਗਾਂ ਹੈ ਬਲੈਕ ਕਲਰ ਦੇ ਵਿੱਚ, ਤੇ ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ। ਡੱਕੀ ਥਣ ਵੇਖ ਸਕਦੇ ਹੋ ਦੋਸਤੋ, ਮੁੱਠੀ ਵਾਲਾ ਥਣ ਆ ਤੇ ਕਾਫੀ ਸੋਹਣਾ ਤੇ ਚਮਕ ਪੂਰੀ ਗਾਂ ਦੀ। ਹਾਈਟ ਲੈਂਥ ਨਾ ਵੱਡੇ ਦੀ ਤੇ ਨਾ ਛੋਟੇ ਦੀ, ਦਰਮਿਆਨੇ ਕੱਦ ਦੀ, ਬਹੁਤ ਸੋਹਣੀ ਹੈ। ਬਾਕੀ ਬਾਈ ਉਹਨਾਂ ਨਾਲ ਕਰ ਦੇਗਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਬਾਈ।
ਕਿੰਨਵਾਂ ਸੂਆ ਜੀ ਇਹ?
ਦੂਜਾ ਸੂਆ ਬਾਈ।
ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਸੂਏ ਦਾ ਬਾਈ 18 ਕਿਲੋ ਦਾ ਰਿਕਾਰਡ ਹੈ।
18 ਕਿਲੋ ਦਾ। ਤੇ ਐਰਕਾਂ ਤਾਂ 20 ਤੋਂ ਪਲੱਸ ਹੀ ਜਾਊ।
22 ਕਿਲੋ ਗਾਰੰਟੀ ਦੇ ਦਾਂਗੇ।
22 ਕਿਲੋ ਦੀ ਗਰੰਟੀ। ਕਿੰਨੇ ਦਿਨ ਰਹਿੰਦੇ ਸੂਣ ਚ?
ਹਜੇ 15 ਦਿਨ ਪਏ ਨੇ, ਬਣੂ ਹਜੇ ਤੁਰਾ ਨਹੀਂ ਆਣਾ।
ਅਜੇ 15 ਦਿਨ ਪਏ ਆ, ਫਿਰ ਤਾਂ ਬਾਂਜੂ ਬੜੀ ਤਗੜੀ।
ਤੁਰਾ ਨਹੀਂ ਆਣਾ ਬੱਚੀ ਤੋਂ ਹਜੇ ਇੰਨੀ ਬਣੂ।
ਅੱਛਾ, ਤੇ 22 ਲੀਟਰ ਦੀ ਗਰੰਟੀ ਨਾ ਦਓਗੇ?
ਹਾਂ ਬਾਈ, 22 ਲੀਟਰ ਦੀ ਗਾਰੰਟੀ।
ਠੀਕ ਹੈ। ਕੀ ਡਿਮਾਂਡ ਕਰਦੇ ਜੀ?
ਡਿਮਾਂਡ ਕਰਦੇ 95,000 ਬਾਈ।
ਮਾਨਤਾਨ ਮੌਕੇ ਤੇ।
ਮੌਕੇ ਤੇ ਕਰਦਾ।
ਨੰਬਰ ਦੱਸ ਦਿਓ।
ਨੰਬਰ ਆਪਣਾ ਹੈਗਾ ਬਾਈ 9997487248।
ਹਾਂਜੀ ਹਾਂਜੀ, ਠੀਕ। ਲਓ ਦੋਸਤੋ, HF ਦੇ ਵਿੱਚ ਗਾਂ ਚੈੱਕ ਕਰੋ ਪਹਿਲੋਂ ਆਰਡਰ ਕੁਆਲਿਟੀ, ਬਹੁਤ ਲਾਜਵਾਬ ਆਰਡਰ ਕੁਆਲਿਟੀ ਆ ਤੇ ਕੱਦ ਕਾਠ ਗਾਂ ਦਾ ਬਹੁਤ ਜ਼ਬਰਦਸਤ ਆ। ਲੈਂਥ ਵੀ ਕਾਫੀ ਸੋਹਣੀ ਆ ਤੇ ਕੱਦ ਵੀ। ਆਰਡਰ ਕੁਆਲਿਟੀ ਟਾਈਟ ਆਰਡਰ ਕੁਆਲਿਟੀ ਦੀ ਮਾਲਕ ਹੈ ਤੇ ਬੋਦੀ ਵਾਲੀ ਗਾਂ ਵੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਚੰਗਾ ਕੱਦ ਕਾਠ, 5 5.5 ਫੁੱਟ ਦੀ ਹਾਈਟ ਤੇ ਬਹੁਤ ਸੋਹਣੀ ਹੈ। ਮੂੰਹ ਮੇਰੇ ਹਿਸਾਬ ਨਾਲ ਅਜੇ ਦੋਂਦੀ ਜੇ ਚੌਗੀ ਹੋਣੀ ਆ ਤੇ ਆਰਡਰ ਕੁਆਲਿਟੀ ਬਹੁਤ ਲਾਜਵਾਬ ਆ।
ਵੀਰੇ ਕਰ ਦਿਆਂਗੇ।
ਥਣ ਦੋਸਤੋ ਬਹਿਣੀ ਵਾਲੇ ਪਾਸੋਂ ਵੇਖ ਸਕਦੇ, ਸਪੇਸ ਕਾਫੀ ਆ, ਮੁੱਠੀ ਵਾਲਾ ਥਣ ਆ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਪਤਲੀ ਲੱਤ ਦੀ। ਤੇ ਵੀਰ ਉਹਨਾਂ ਨਾਲ ਕਰ ਦੇਗਾ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੰਨਵਾਂ ਸੂਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾ ਸੂਆ ਵੀਰ ਜੀ, ਮੂੰਹ ਹਜੇ 6 ਦੰਦ ਹੈ ਜੀ।
ਪਹਿਲਾ ਸੂਆ। ਮੂੰਹ ਕਿਵੇਂ ਆ? ਛੇ ਦੰਦ ਆ ਜੀ।
ਹਾਂ, ਇਹਨੂੰ 8 ਦਿਨ ਹੋ ਗਏ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ? 8 ਦਿਨ ਹੋ ਗਏ।
ਹਾਂ, ਬਸ ਹਾਂ, ਬੋਲੇ ਤੋਂ ਬਾਹਰ ਹੀ ਹੈ ਜੀ।
ਬੋਲੇ ਤੋਂ ਬਾਹਰ ਆ ਗਈ ਜੀ ਨਾ, ਵੀ 10 ਦਿਨਾਂ ਤੋਂ ਬਾਅਦ ਅਸਲੀ ਆਉਂਦਾ।
ਹਾਂ, ਬਸ ਹਜੇ ਤਾਂ ਮਨ ਹੁਣ ਤਾਂ 20 ਕੁ ਲੀਟਰ ਹੈ ਜੀ।
ਕਿੰਨਾ ਕਿੰਨਾ ਬੋਲਾ? 20 ਲੀਟਰ।
ਹਾਂ, ਮੇਰੇ ਹਿਸਾਬ ਨਾਲ 25-26 ਲੀਟਰ ਪਾਊਗੀ ਆਰਾਮ ਨਾਲ।
ਕਿੰਨਾ ਦੁੱਧ ਕਰ ਦੂਗੀ? ਇਹ ਕਿਹੜੀ ਨਸਲ ਦੀ ਬਰੀਡ ਆ ਪੂਰੀ ਹੈ?
ਇਹ HF ਆ ਵੀਰ ਜੀ, ਆਪ ਇਹ ਹੈਗੀ ਆ ABS ਦੇ ਅਰਮਾਡਾ ਦੀ, Armada ਦੀ ਸੀਮਨ ਦੀ।
ABS ਰਬਾਡਾ ਦੀ। ਠੀਕ ਹੈ, ਕਿਉਂ ਆਰਡਰ ਕੁਆਲਿਟੀ ਵੇਖ ਕੇ ਜਿਹਨੂੰ ਉਹਦਾ ਪਰਖ ਹੈ ਉਹਨੂੰ ਤਾਂ ਪਰਖ ਵੇਖ ਲੈਣੀ ਹੈ।
ਉਹਨੇ ਤਾਂ ਆਪਦੀ ਪਰਖ ਨਾਲ ਲੈਣੀ ਹੈ।
ਠੀਕ, ਤੇ ਕੀ ਡਿਮਾਂਡ ਕਰਦੇ ਵੀਰ ਜੀ?
ਇਹਦੀ 95,000।
95,000।
ਹਾਂਜੀ, 9653501987।
ਨੰਬਰ ਦੱਸ ਦਿਓ। ਠੀਕ। ਲਓ ਦੋਸਤੋ, ਇੱਕ ਵੀਰ ਉਹਨਾਂ ਕੋਲ ਹੋ ਰਿਹਾ, ਚੈੱਕ ਕਰੋ, ਬਹੁਤ ਸ਼ਾਨਦਾਰ। ਤੇ ਵੀਰ ਨੇ ਦੋਨੇ ਦੱਸਿਆ ਵੀ ਇਹ ਫਾਰਮ ਦੀਆਂ ਐ, ਕੋਈ ਵਪਾਰੀ ਤੋਂ ਨਹੀਂ ਲਈਆਂ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਚੰਗੀ ਲੰਥ, ਚੰਗਾ ਕੱਦ ਕਾਠ ਇਹ ਗਾਂ ਦਾ ਵੀ, ਤੇ ਬਹੁਤ ਸ਼ਾਨਦਾਰ ਗਾਂ ਹੈ। ਆਰਡਰ ਕੁਆਲਿਟੀ ਵੇਖੋ, ਦੋਵਾਂ ਗਾਵਾਂ ਦੇ ਜਿਹੜੇ ਆਰਡਰ ਆ ਨਾ, ਚੱਡੇ ਮੰਨ ਲਓ ਐ ਟਾਈਟ ਆ, ਵੀ ਇਹ ਨਹੀਂ ਢਿੱਲੇ ਢਲ ਗਏ ਵਾ ਜਿਵੇਂ, ਬਹੁਤ ਸ਼ਾਨਦਾਰ। ਤੇ ਜੇ ਥਣਾਂ ਦੀ ਬਣਤਰ ਦੀ ਗੱਲ ਕਰੋ, ਮੁੱਠੀ ਵਾਲਾ ਥਣ ਇਹਦਾ ਵੀ, ਤੇ ਸਪੇਸ ਵੇਖ ਸਕਦੇ ਹੋ, ਕਿਉਂ ਚੋਣੀ ਜਿੰਨੇ ਹੱਥ ਨਾਲ ਉਹਨੂੰ ਮੁਸ਼ਕਲ ਨਾ ਹੋਵੇ। ਤੇ ਵੀਰਾਂ ਦਾ ਵੀ ਘਰ ਤੇ ਵੀਰ ਜੀ ਇਹ ਘਰ ਦੇ ਹੀ ਆ ਦੋਵੇਂ ਤਿਆਰ ਕੀਤੀਆਂ?
ਦੋਵੇਂ ਆਪਣੇ ਆਪਦੇ ਘਰ ਦੇ ਫਾਰਮ ਦੀਆਂ ਬਾਈ ਜੀ।
ਠੀਕ ਹੈ, ਯਾਨੀ ਕਿ ਆਪਣਾ ਫਾਰਮ ਹੀ ਆ, ਵਪਾਰ ਲੈਣ ਦਾ ਕੰਮ ਨਹੀਂ ਆ।
ਆਪਣਾ ਪਿੰਡ ਮੈਂ ਨਹੀਂ, ਵਪਾਰ ਲੈਣ ਦਾ ਨਹੀਂ, ਆਪਣਾ ਆਪਦਾ ਫਾਰਮ ਹੈ,
ਫਾਰਮ ਤੇ ਤਿਆਰ ਜਦੋਂ ਹੋ ਜਾਂਦੀ ਵੱਛੀ ਵੇਚ ਦਿੰਦੇ ਆ।
ਵੇਚ ਦਿੰਦੇ ਹਾਂ, ਕਿਉਂਕਿ ਹੁਣ ਆਪਣੇ ਕੋਲ ਨਗ ਜ਼ਿਆਦੇ ਹੋ ਗਏ।
ਠੀਕ ਹੈ ਜੀ। ਤੇ ਇਹ ਕਿੰਨੇ ਦਿਨ ਹੋ ਗਏ, ਕਿੰਨਵਾਂ ਸੂਆ ਇਹਨੂੰ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਬਾਈ ਜੀ ਇਹਦਾ 28 ਲੀਟਰ ਦਾ ਰਿਕਾਰਡ, 28 29 ਹੈ।
ਐਰਕਾ 30 ਤੋਂ ਪਲੱਸ ਦਾ ਹੋਊ,
ਐਤਕੀ ਜਾਊਗੀ 35 ਪਲੱਸ ਜੀ।
35 ਪਲੱਸ, 30 ਪਲੱਸ ਵੀ ਬੜਾ ਦੁੱਧ ਆ।
30 ਤਾਂ ਪਲੱਸ ਚੱਲੂਗੀ, ਨਹੀਂ 35 ਦੀ ਅਸੀਂ ਗਾਰੰਟੀ ਕਰਕੇ ਦੇਵਾਂ, ਕਿਉਂਕਿ ਹੁਣ 28 ਕਿਲੋ ਦਾ ਬੋਲਾ ਹੀ ਹੈ ਇਹਦੇ ਥੱਲੇ।
ਅੱਛਾ, 28 ਕਿਲੋ ਬੋਲਾ ਹੈ ਟਾਈਮ, ਗਰਮੀ ਇੰਨੀ ਚ ਵੀ
28 ਕਿਲੋ ਬੋਲਾ, ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਆਪਣੇ ਤੋਂ ਲੈ ਸਕਦਾ, ਤਸੱਲੀ ਕਰਕੇ ਲੈ ਸਕਦਾ।
ਭਾਵੇਂ ਤਸੱਲੀ ਕਰਕੇ ਭਾਵੇਂ ਚਾਰ ਟਾਈਮ। ਠੀਕ, ਤੇ ਕੀ ਡਿਮਾਂਡ ਇਹਦੀ?
ਇਹਦੀ 1.30 ਆ ਬਾਈ।
ਇੱਕ ਤੀਹ।
ਹਾਂਜੀ, 9653501987, 9653501987।
ਨੰਬਰ ਦਾ ਫੇਰ ਦੱਸਿਓ ਬੋਲ ਕੇ। ਹਾਂਜੀ, ਠੀਕ ਹੈ। ਲਓ ਦੋਸਤੋ, ਕਰੋ ਚੈੱਕ, ਪਿਓਰ HF ਦੇ ਵਿੱਚ ਜਹਾਜ਼, ਮੰਡੀ ਦਾ ਜਹਾਜ਼, ਸ਼ਾਨਦਾਰ ਗਾਂ ਜੀ, ਚੰਗਾ ਕੱਦ ਕਾਠ, ਚੰਗੀ ਲੰਥ। ਡੱਕਿਓ ਵੀਰ ਜੀ, ਡੱਕ ਲਓ। ਆਰਡਰ ਕੁਆਲਿਟੀ ਦੇਖ ਸਕਦੇ ਹੋ ਦੋਸਤੋ। ਲਿਓ ਲਿਓ ਲਿਓ, ਬਹੁਤ ਸ਼ਾਨਦਾਰ ਬੋਦੀ ਵਾਲੀ ਗਾਂ ਹੈ ਤੇ ਨਾੜਾਂ ਵੇਖ ਸਕਦੇ ਹੋ ਹਵਾਨੇ ਦੀਆਂ ਤੋਂ। ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਵੀ ਵਿਖਾਉਣੇ ਆ। ਬਹੁਤ ਸ਼ਾਨਦਾਰ ਚੰਗਾ ਕੱਦ ਕਾਠ ਆ, ਜਿਹਨੇ ਦੋ ਸਾਂਭਣੀਆਂ ਉਹਦੇ ਨਾਲੋਂ ਇਹੋ ਜਿਹੀ ਇੱਕ ਸਾਂਭ ਲੇ ਉਹ ਚੰਗੀ ਹੈ। ਤੇ ਆਹ ਦੋਸਤੋ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਹੋ ਤੁਸੀਂ, ਤੇ ਨਾੜਾਂ ਵਿੱਚ ਮੁੱਠੀ ਵਾਲਾ ਥਣ ਕਾਫੀ ਸਪੇਸ ਤੇ ਆ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਦੂਜਾ ਜੀ।
ਕਿੰਨਵਾਂ ਸੂਆ ਜੀ? ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਸੂਈ ਹੈ ਵੀਰ ਜੀ।
ਪਰਸੋਂ। ਬੋਲੇ 'ਚ ਚੱਲ ਰਹੇ। ਕਿੰਨਾ ਬੋਲਾ ਜੀ
ਹਾਂਜੀ, ਬੋਲਾ ਹੈਗਾ ਜੀ 20-22 ਲੀਟਰ।
ਜਿਹੜਾ ਆਪਾਂ ਚਵਾ ਸਕਦੇ ਹਾਂ?
ਚਵਾ ਸਕਦੇ ਹਾਂ।
ਠੀਕ ਹੈ। ਘਰ ਦੀ ਕਿ ਵਪਾਰ ਲੈਣ ਦਾ ਜੀ?
ਇਹ ਤਾਂ ਘਰ ਦੀ ਹੈ ਜੀ, ਊਂ ਵਪਾਰ ਵੀ ਕਰਦੇ ਆਪਾਂ।
ਅੱਛਾ, ਦੋਵੇਂ ਕੰਮ ਕਰਦੇ। ਠੀਕ ਹੈ। ਕੀ ਡਿਮਾਂਡ ਕਰਦੇ ਜੀ?
ਇਹਦਾ 140
40। ਮਾਨਤਾਨ
ਕਰ ਦਾਂਗੇ ਜੀ।
ਨੰਬਰ ਦੱਸ ਦਿਓ।
936350 040 9।
ਹਾਂਜੀ, ਠੀਕ। ਦੋਸਤੋ, ਬਹੁਤ ਸੋਹਣੀ ਗਾਂ, ਬਹੁਤ ਸ਼ਾਨਦਾਰ। ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਸਫੇਦ ਚਿੱਟੀ, ਮੈਨੂੰ ਇੰਨੀ ਕੁ ਪਿਆਰੀ ਲੱਗੀ ਆ ਵੀ ਬਹੁਤ ਸੋਹਣੀ ਗਾਂ ਵੈੜ ਤੇ ਸ਼ਾਨਦਾਰ ਆਰਡਰ ਕੁਆਲਿਟੀ ਚੈੱਕ। ਲੈ ਭਾਊ ਜੀ,
ਦੋ ਦੰਦ ਹੈ ਜੀ।
ਦੋ ਦੰਦ ਦਾ, ਦੋ ਦੰਦ ਦਾ ਮੂੰਹ। ਚਲੋ ਉੱਥੇ ਬੰਨ ਕੇ ਵਿਖਾ ਦਿੰਦੇ, ਬੰਨ ਕੇ ਵਿਖਾ। ਬਹੁਤ ਸੋਹਣੀ ਗਾਂ ਤੇ ਥਣ ਵੇਖੋ ਲੱਗਾ ਦੋਸਤੋ, ਤਾਂ ਹੀ ਮੈਂ ਕਹਿੰਦਾ ਮੱਝਾਂ ਵਰਗਾ ਥਣ ਆ, ਨਾੜਾਂ ਦੀਦੀਆਂ ਤੇ ਮੂੰਹ ਦੋ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ 3 ਦਿਨ ਹੋ ਗਏ ਜੀ।
3 ਦਿਨ। ਬੋਲੇ 'ਚ ਚੱਲ ਰਹੀ।
ਹਾਂਜੀ, ਬੋਲਾ ਹੋਊਗਾ ਜੀ 13-14।
ਕਿੰਨਾ ਬੋਲਾ ਜੀ? 13-14 ਕਿਲੋ। ਕਿੰਨਾ ਦੁੱਧ ਕਰ ਜੂ?
ਵੇਖੋ ਜੀ, ਇਹਦਾ
ਇੱਕ ਤਾਂ ਹੈ ਵੱਛੀ ਹੌਲੀ ਹੈ ਜੇ, ਮੂੰਹੋਂ ਦੋ ਦੰਦ ਦਾ, ਦੋ ਦੰਦ ਦਾ, ਦੋ ਦੰਦ ਦਾ।
ਦੋ ਦੰਦ ਹੀ ਹੈ,
ਜੇ ਮੰਨ ਲਓ ਕਿੰਨੇ ਚਿਰ ਦੀ ਬਣਦੀ? 2.5 ਕਿ 3 ਸਾਲ ਦੀ ਬਣਦੀ?
2.5 ਸਾਲ ਦੀ ਹੈ।
2.5 ਸਾਲ ਦੀ। ਆਹੋ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਲੱਖ ਰੁਪਏ ਦਾ।
ਲੱਖ ਰੁਪਈਆ।
ਹਾਂ, ਸੀਲ ਠੰਡੀ ਹੈ।
ਠੰਡੀ ਸੀਲ ਦੋਸਤੋ, ਵੇਖੋ ਚੈੱਕ ਕਰੋ, ਥਣ ਬਹੁਤ ਸੋਹਣਾ, ਸੋਹਣੀ ਬੜੀ ਆ ਵੈੜ ਬਣੀ। ਤੇ ਨੰਬਰ ਦੱਸ ਦਿਓ।
ਨੰਬਰ ਹੈਗਾ ਜੀ 98144 43061, ਪਿੰਡ।
ਹਾਂਜੀ, ਠੀਕ ਹੈ। ਲਓ ਦੋਸਤੋ, ਮੰਡੀ ਦਾ ਸ਼ਿੰਗਾਰ ਕਰੋ ਚੈੱਕ, ਤੁਰ ਲੈਣ ਦੋ ਪਰਾਂ ਨੂੰ। ਬਹੁਤ ਸ਼ਾਨਦਾਰ ਗਾਂ ਜੀ, ਕਿਸੇ ਗੱਲੋਂ ਘੁੱਸੀ ਨਹੀਂ, ਕੱਦ ਕਾਠ, ਵਜਨ ਵੱਟਾ ਤੇ ਆਰਡਰ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਇਹ ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ ਗਾਂ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਹੈ। ਜਿੰਨੇ ਬਸ ਤਿੰਨ ਡੰਗਰ ਸਾਂਭਣੇ ਆ ਨਾ, ਤਿੰਨਾਂ ਡੰਗਰਾਂ ਨਾਲ ਇਹੋ ਜੀ ਇੱਕ ਹੀ ਸਾਂਭੀ। ਲੈ ਬਈ ਡੱਕ ਲਈ, ਡੱਕੀ ਡੱਕੀ ਨੂੰ। ਤਿੰਨਾਂ ਡੰਗਰਾਂ ਨਾਲੋਂ ਇਹੋ ਜੀ ਇੱਕ ਹੀ ਸਾਂਭੀ ਹੋਵੇ ਕਰਮ ਵਾਲੀ ਤੇ ਬੜੀ ਆ। ਹੱਥਾਂ ਨਾਲ ਵੇਖ ਸਕਦੇ ਬਹਿਣੀ ਵਾਲੇ ਪਾਸੇ ਤੇ ਗਾਂ ਲੱਗਦਾ ਵੀ ਸ਼ੈੱਡ ਦੀ ਜਿਵੇਂ ਨਾ ਪਲੀ ਹੁੰਦੀ ਗਾਂ, ਤੇ ਇਸ ਤਰ੍ਹਾਂ ਲੱਗਦੀ ਆ। ਅਜੇ ਸੂਣ ਵਾਲੀ ਆ ਗਾਂ ਤੇ ਸੋਖਣਾ
ਉਹ ਜਾਗੋ ਆ ਦੇਖ ਓਏ, ਪੱਕੇ ਕੋਲ ਗਾਂ ਦੇਖਿਓ।
ਬਹੁਤ ਸ਼ਾਨਦਾਰ ਗਾਂ। ਬਾਕੀ ਬਾਈ ਹੁਣਾਂ ਪੁੱਛਦੇ ਆ ਕੀ ਡਿਮਾਂਡ ਆ, ਕਿੰਨਵਾਂ ਸੂਆ, ਕਿੰਨੇ ਦਿਨ ਰਹਿੰਦੇ। ਕੋਈ ਸ਼ੱਕ ਨਹੀਂ ਆ, ਵੇਖ ਸਕਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ, ਪਹਿਲਾਂ ਇਹ ਦੱਸੋ।
ਸੂਆ ਜੀ ਆਹ ਤੀਜਾ ਸੂਆ, ਸੂਈ ਹੋਈ ਹੈ।
ਸੂਣ ਵਾਲੀ ਹੈ ਨਾ? ਸੂਈ ਆ? ਕਿੱਦਾਂ ਦੀ?
ਇਹਨੂੰ ਹੋ ਗਿਆ ਅੱਜ ਤਾਜ਼ੀ ਸੂਈ ਹੈ ਬਸ।
ਇਹ ਮਤਲਬ 2-4 ਦਿਨ ਹੀ ਬੌਲੇ 'ਚ ਹੀ ਚੱਲ ਰਹੀ ਹੈ।
ਹਾਂਜੀ ਹਾਂ, ਬੋਲੇ ਸੀ।
ਕਿੰਨਾ ਬੌਲਾ ਜੇ?
ਬੋਲਾ ਤਾਂ ਹੁਣ ਹੈਗਾ ਹੋਊਗਾ ਜੀ 20-25 ਕਿਲੋ।
20-25। ਦੁੱਧ ਕਿੰਨਾ ਕਰ ਜੂ?
ਦੁੱਧ ਜੀ 45 ਦੇ ਲਵੇ ਲਵੇ ਦੇ ਦਿਓ।
ਅੱਛਾ ਜੀ, ਜਿੱਡਾ ਬਹਾਨਾ ਲੱਗਦਾ ਵੀ ਹੈ, ਕੋਈ ਚੱਕਰ ਨਹੀਂਗਾ।
ਇਹ ਬਾਦੀ ਬੂਦੀ ਕਰੀ ਖੜੀ ਆ।
ਅੱਜ ਇਹਦਾ ਭਲ ਉਹ ਪਈ ਹੈ ਤਾਂ ਕਰਕੇ ਵੀ ਪੂਰਾ ਸੈੱਟ ਨਹੀਂ ਹੋਇਆ।
ਹਾਂਜੀ
ਠੀਕ ਹੈ, ਤਾਜੀ ਸੂਈ ਕਰਕੇ ਤਾਂ ਵੀ ਲਿੱਸੀ ਲੱਗਦਾ ਡੰਗਰ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਜੀ?
ਇਹਦੀ ਡੇਢ ਕਰਦੇ ਜੀ।
1.5।
ਹਾਂਜੀ, ਮਾਨਤਾਨ ਕਰਦੇ।
ਮਾਨਤਾਨ ਨੰਬਰ ਦਾ।
6286313097।
ਠੀਕ ਹੈ।